ਦੋਸਤੋ, ਮਾਨਸਾ ਜ਼ਿਲ੍ਹੇ ਦਾ ਪਿੰਡ ਮੂਸਾ, ਜਿਵੇਂ ਤੁਹਾਨੂੰ ਪਤਾ ਹੈ, ਆਪਾਂ ਪਿਛਲੇ ਦਿਨੀਂ ਘਰ ਬਣਾਉਣਾ ਸ਼ੁਰੂ ਕੀਤਾ ਸੀ। ਸਾਡੇ ਮਿਸਤਰੀ ਸਾਹਿਬ ਨੇ ਪਿੰਡ ਤੋਲਾਵਾਲ ਤੋਂ ਆਏ ਆ। ਕੱਲ੍ਹ ਵੀ ਨਹੀਂ ਮੈਂ ਆ ਸਕਿਆ, ਅੱਜ ਵੀ ਸ਼ਾਮ ਨੂੰ ਆਇਆ, ਹੁਣ ਆ ਕੇ ਮਿਲਿਆਗਾ। ਹੁਣ ਪਤਾ ਲੱਗਿਆ ਸਾਡੇ ਪ੍ਰੇਮੀ ਭਾਈ ਨੇ ਤੇ ਗੱਲ ਕਰਾਉਂਦੇ ਆ। ਮਿਸਤਰੀ ਜੀ, ਆਓ ਜੀ ਮਾੜਾ ਜਿਹਾ। ਇਹ ਮੈਂ ਤਾਂ ਹੁਣੇ ਆ ਕੇ ਮਿਲਿਆ, ਫੋਨ ਤੇ ਗੱਲ ਸਾਡੀ ਕਈ ਦਿਨਾਂ ਤੋਂ ਹੋ ਰਹੀ ਸੀ। ਆ ਜਾਓ ਜੀ। ਅੱਛਾ ਮਿਸਤਰੀ ਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਆਪਾਂ ਤਾਂ ਹੁਣੀ ਆ ਕੇ ਮਿਲੇ ਹਾਂ, ਤੁਸੀਂ ਕਾਫੀ ਦਿਨਾਂ ਤੇ ਫੋਨ ਕਰ ਰਹੇ ਸੀ। ਤੇ ਕਿਹੜੇ ਪਿੰਡ ਤੋਂ ਆਏ ਹੋ ਤੇ ਕੀ ਕਹਿਣਾ ਚਾਹੋਗੇ ਪਰਿਵਾਰ ਬਾਰੇ?
ਅਸੀਂ ਬਾਈ ਜੀ ਤੋਲਾਵਾਲ ਤੋਂ ਆਏ ਆਂਗੇ। ਤੁਹਾਡੀ ਵੀਡੀਓ ਦੇਖ ਕੇ ਜਿਹੜੇ ਅਸੀਂ ਪ੍ਰੇਮੀ ਆ, ਸਾਥੋਂ ਸਹਿਆ ਨਹੀਂ ਜਾਂਦਾ ਕਿਸੇ ਦਾ ਦਰਦ। ਕਿਉਂ ਭੈਣ ਹੰਝੂ ਡੇਗ ਰਹੀ ਤੀ, ਬਾਈ ਹੰਝੂ ਡੇਗ ਰਿਹਾ ਤੀ। ਜਿਹੜੇ ਅਸੀਂ ਪ੍ਰੇਮੀ ਆਂਗੇ, ਸਾਨੂੰ ਸਤਿਗੁਰ ਨੇ ਸਿੱਖਿਆ ਹੀ ਐਸੀ ਦਿੱਤੀ ਹੈਗੀ, ਅਸੀਂ ਕਿਸੇ ਦਾ ਦਰਦ ਸਹਿ ਨਹੀਂ ਸਕਦੇ। ਅਸੀਂ ਵੀਡੀਓ ਦੇਖ ਕੇ ਤੁਹਾਨੂੰ ਉਹਦੀ ਫੋਨ ਕਰਿਆ ਤੁਰੰਤ ਵੀ ਬਾਈ ਜੀ ਇਹ ਕਿਵੇਂ ਨੇ ਹਾਲਾਤ, ਤੁਸੀਂ ਸਾਨੂੰ ਦੱਸਿਆ ਸਾਰਾ ਕੁਛ। ਫਿਰ ਅਸੀਂ ਤੁਹਾਨੂੰ ਬਿਨਾਂ ਕਹੇ ਤੋਂ ਕਿਹਾ ਵੀ ਅਸੀਂ ਆਵਾਂਗੇ ਬਾਈ। ਅਸੀਂ ਪੰਚਾਇਤੀ ਕੰਮ ਛੱਡ ਕੇ ਆਏ ਆਂਗੇ, ਪੰਚਾਇਤ ਦਾ ਕੰਮ ਚੱਲਦਾ ਸੀ ਸਾਡੇ ਪਿੰਡ, ਮੈਂ ਕਰਦਾ ਸੀ। ਉਹਨਾਂ ਨੂੰ ਕਹਿ ਕੇ ਵੀ ਬਾਈ ਜੀ ਮੈਂ ਤਾਂ ਉੱਥੇ ਜਾਣਾ ਗਾ, ਆਫਤ ਪੈ ਗਈ ਕਿਸੇ ਪਰਿਵਾਰ ਤੇ ਵੀ ਸਾਥੋਂ ਰੁਕਿਆ ਨਹੀਂ ਜਾਂਦਾ। ਪੰਚਾਇਤ ਨੂੰ ਵੀ ਪਤਾ ਹੈ, ਸਾਡੇ ਪਿੰਡ ਦੇ ਸਾਰੇ ਲੋਕਾਂ ਨੂੰ ਪਤਾ ਵੀ ਹਾਂ ਇਹ ਰੁਕ ਨਹੀਂ ਸਕਦੇ ਹੈਗੇ, ਵੀ ਕਿੰਨਾ ਵੀ ਕੰਮ ਹੋਵੇ ਇਹ ਨਹੀਂ ਰੁਕ ਸਕਦੇ ਜਦੋਂ ਕੋਈ ਐਸੀ ਆਫਤ ਆ ਜੇ ਕਿਸੇ ਪਰਿਵਾਰ ਤੇ ਜਾਂ ਦੁਨੀਆ ਤੇ।
ਇਹ ਸੰਜੋਗ ਹੀ ਹੈ ਕਿ ਇਸ ਪਿੰਡ ਅਸੀਂ ਇੱਕ ਘਰ ਬਣਾਇਆ ਸੀ, ਤੁਹਾਡੇ ਪ੍ਰੇਮੀਆਂ ਦੀ ਸੇਵਾ ਲਈ ਸੀ। 20 ਮਿਸਤਰੀ ਸੀ, 100 ਬੰਦਾ ਲੇਬਰ ਦਾ ਸੀ, ਅਸੀਂ ਇੱਕ ਦਿਨ ਵਿੱਚ ਘਰ ਪਾਤਾ ਸੀਗਾ। ਪਰ ਹੁਣ ਆਪਣੀ ਗੱਲ ਹੀ ਨਹੀਂ ਹੋਈ ਸੀ, ਮੈਨੂੰ ਤਾਂ ਪਤਾ ਨਹੀਂ ਸੀ, ਉਰੇ ਆ ਕੇ ਹੁਣ ਜਦੋਂ ਮਿਲੇ ਆ ਪਤਾ ਲੱਗਿਆ। ਤੇ ਹੁਣ ਅੱਗੇ ਆਪਾਂ ਕਿੰਨੇ ਦਿਨ ਇੱਥੇ ਕੰਮ ਚੱਲੂ ਤੇ ਛੱਤ ਤੱਕ ਕੀ ਆਪਣਾ ਯੋਗਦਾਨ ਰਹੂ?
ਛੱਤ ਤੱਕ ਆਪਣਾ ਜਿੰਨੇ ਦਿਨ ਵੀ ਕੰਮ ਚੱਲੂ, ਜਿੰਨਾ ਚਿਰ ਛੱਤ ਨਹੀਂ ਪੈਂਦੀ, ਅਸੀਂ ਇੱਥੇ ਤੁਹਾਡੇ ਲਵੀ ਰਹਾਂਗੇ। ਸਾਡਾ ਕੰਮ ਜਿਹੜਾ ਪਿੱਛੇ ਹੈਗਾ, ਉਹ ਉਹਨਾਂ ਨੂੰ ਕਹਿ ਕੇ ਆਏ ਹਾਂ ਵੀ ਅਸੀਂ ਜਿੰਨਾ ਚਿਰ ਉਹਨਾਂ ਦੀ ਛੱਤ ਨਹੀਂ ਪੈਂਦੀ, ਅਸੀਂ ਆ ਨਹੀਂ ਸਕਦੇ। ਵੀ ਤੁਸੀਂ ਸਾਰੇ, ਕਹਿੰਦੇ ਪੰਚਾਇਤ ਕਹਿੰਦੀ ਬਾਈ ਕੋਈ ਗੱਲ ਨਹੀਂ, ਵੀ ਤੁਸੀਂ ਜਾਓ, ਸਾਨੂੰ ਪਤਾ ਤੁਸੀਂ ਨਹੀਂ ਰੁਕ ਸਕਦੇ। ਜੋ ਸਾਥੋਂ ਯੋਗਦਾਨ ਪਿਆ ਭੈਣੇ, ਉਹ ਵੀ ਬਾਈ ਨੂੰ ਉਹ ਕਰ ਦਿਓ, ਬਾਈ ਨੂੰ ਦੱਸ ਦਿਓ, ਪਤਾ ਲੱਗ ਸਕਦਾ ਹੈਗਾ। ਕਿਉਂ ਜਿਹੜਾ ਹੈਂ?
ਉੱਧਰ ਰੱਖੇ ਹੁੰਦੇ ਕੱਪੜੇ। ਉੱਧਰ ਰੱਖੇ ਸੀ।
ਹਾਂ, ਲੈ ਆਓ ਇੱਕ ਵਾਰੀ, ਕਿ ਦੂਰ ਹੈ ਜਾਂ ਸਵੇਰੇ ਵਿਖਾ ਦਾਂਗੇ।
ਠੀਕ ਹੈ।
ਹਾਂ, ਸਵੇਰੇ ਵਿਖਾ ਦਾਂਗੇ। ਅੱਛਾ।
ਅਸੀਂ ਸਾਥੋਂ ਜੈਸਾ ਵੀ ਸਾਡੇ ਜਾਣਾ, ਕਿਉਂ ਪਰਿਵਾਰ ਨੂੰ ਦੇਖ ਕੇ ਜੋ ਵੀ ਸਾਨੂੰ ਅੰਦਰੋਂ ਮਹਿਸੂਸ ਹੁੰਦਾ ਹੈ ਵੀ ਆਹ ਚੀਜ਼ ਦੀ ਘਾਟ ਹੈ, ਵੀ ਐਸਾ ਹੋਣਾ ਚਾਹੀਦਾ ਕਿ ਸਾਨੂੰ ਸਭ ਦੱਸਤਾ ਤੇ ਵੀ ਸਾਰਾ ਸਮਾਨ ਹੀ ਬਰਬਾਦ ਹੋ ਗਿਆ, ਹੋ ਵੀ ਗਿਆ, ਅਸੀਂ ਦੇਖ ਰੱਖਿਆ ਹੈਗਾ, ਹੋ ਵੀ ਗਿਆ। ਅਸੀਂ ਕੁਛ ਸੇਵਾ ਲੈ ਕੇ ਆਏ ਆਂਗੇ, 10 ਕੁ ਤਾਂ ਗਲਾਸ ਲੈ ਕੇ ਆਏ ਤੇ 10 ਕੌਲੀਆਂ, ਬਾਕੀ ਭੈਣ ਵਾਸਤੇ ਸੂਟ, ਬਾਈ ਵਾਸਤੇ ਸੂਟ, ਤੇ ਸਾਥੋਂ ਜਿਹਾ ਜਿਹਾ ਸਰਿਆ। ਅਸੀਂ ਜਾਣੋ ਤਾਂ ਫਿਰ ਕੀ ਕਹਿਣਾ, ਜਦੋਂ ਅੱਜ ਲੈ ਕੇ ਆਏ, ਵੀ ਲੈ ਕੇ ਆਏ ਜਦੋਂ।
ਹਾਂ, ਇਹ ਚੀਜ਼ਾਂ ਅਸੀਂ ਸਹਾਇਤਾ ਕਰੀ ਹੈਗੀ ਪਰਿਵਾਰ ਦੀ। ਅਸੀਂ ਸਾਰਾ ਕੁਝ ਦੇਖ ਲਿਆ ਜੀ। ਦੇਖੇ ਤੋਂ ਸਾਨੂੰ ਜਿਹੜਾ ਸਾਡੇ ਦਰਦ ਹੁੰਦਾ, ਜਿਹੜਾ ਪਰਿਵਾਰ ਦਾ ਦਰਦ ਹੁੰਦਾ, ਉਹ ਸਾਡੇ ਹੁੰਦਾ। ਅਸੀਂ ਉਹ ਆਪ ਸਮਝਦੇ ਹਾਂ। ਇਹ ਸਾਨੂੰ ਸਿੱਖਿਆ ਹੀ ਐਸੀ ਦਿੱਤੀ ਆ ਸਾਡੇ ਗੁਰੂ ਨੇ, ਸਾਤੋਂ ਨਹੀਂ ਰੋਕਿਆ ਜਾਂਦਾ, ਨਹੀਂ ਰੋਕਿਆ। ਦੁਨੀਆ ਚਾਹੇ ਰੋਕਦੀ ਰਹੇ, ਚਾਹੇ ਕੁਛ ਵੀ। ਪਹਿਲਾਂ ਸੁਨਾਮੀ ਆਈਆਂ ਨੇ ਜਦੋਂ ਉੜੀਸਾ ਦੇ ਵਿੱਚ ਜਾ ਕੇ, ਦੁਨੀਆ ਜਿਹੜੀ ਜਲ ਸੈਨਾ ਤੀ ਨਾ, ਸਰਕਾਰੀ ਸੈਨਾ ਤੀ, ਉਹ ਸਾਡੇ ਪਿੱਛੇ ਤੀ ਜੀ। ਜਿਹੜੇ ਅਸੀਂ ਗ੍ਰੀਨੈਸ ਦੇ ਮੈਂਬਰ ਤੇ, ਉਹ ਅਸੀਂ ਮੂਹਰੇ ਤੇ ਗਏ। ਉਹਨਾਂ ਨੇ ਪਾਣੀ ਦੇ ਵਿੱਚੋਂ ਜਾ ਕੇ ਕੱਢੀ ਆ, ਉਹ ਸਾਡੇ ਮਗਰ ਤੇ ਗਏ। ਜਿਹੜੀ ਜਲ ਸੈਨਾ ਤੀ, ਜਲ ਸੈਨਾ ਸਾਡੇ ਮਗਰਲੇ ਪਾਸੇ ਤੀ, ਅਸੀਂ ਅੱਗੇ ਹੋ ਕੇ ਚੱਲੇ। ਤੇ ਸਾਡਾ ਕੋਈ ਜੇ ਤਰਨ ਜਾਣਦਾ ਤਾਂ ਉਹ ਤਾਂ ਤਰਨ ਵੀ ਜਾਣਦਾ, ਉਹ ਵੀ ਕੱਢ ਸਕਦਾ। ਜਿਹੜੇ ਨਹੀਂ ਜਾਣਦੇ ਤੇ ਨਾ ਤਰਨ, ਉਹਨਾਂ ਨੇ ਜਾ ਕੇ ਕੱਢੇ ਨੇ, ਉਹਨਾਂ ਨੇ ਜਿਹੜੇ ਨਹੀਂ ਜਾਣਦੇ ਤੇ। ਇਹ ਕਿਹਦੀ ਕਿਰਪਾ ਹੈ, ਕਿਹਦੀ ਰਹਿਮਤ ਹੈ? ਉਹ ਸਾਡੇ ਸਤਿਗੁਰ ਦੀ ਰਹਿਮਤ ਆ। ਜਿਹੜਾ ਨਹੀਂ ਵੀ ਤਰਨ ਜਾਣਦਾ ਸੀ, ਉਸ ਨੇ ਵੀ ਕੱਢੇ ਨੇ ਜਾ ਕੇ। ਇਹ ਸਾਡੇ ਸਤਿਗੁਰ ਦੀ ਰਹਿਮਤ ਨਾਲ ਸਾਨੂੰ ਕੁਛ ਵੀ ਹੁੰਦਾ ਹੈ। ਜੇ ਸਾਡਾ ਕਿਤੇ ਸੇਵਾ ਤੇ ਜਾਂਦਿਆਂ ਦਾ ਜਾਂ ਸੇਵਾ ਤੇ ਗਿਆਂ ਦਾ ਵੀ ਕੋਈ ਐਸਾ ਵੀ ਚਾਂਸ ਹੋ ਜੇ ਸਾਡੇ ਨਾਲ, ਉਹ ਅਸੀਂ ਆਪਦੀ ਜਾਨ ਤੇ ਝੱਲਾਂਗੇ। ਉਹ ਕਿਸੇ ਨੂੰ ਕੋਈ ਦੋਸ਼ ਨਹੀਂ ਦਿੰਦੇ ਜਦੋਂ ਅਸੀਂ ਤੁਰ ਪਏ।
ਠੀਕ, ਧੰਨਵਾਦ।